ਫੜੋ ਟੋਬੀ ਪਾਣਾ।
ਤੁਸੀਂ ਫੜ ਲਓ।
ਨਹੀਂ ਨਹੀਂ ਪਲ। ਮੰਮਾ ਮੰਮਾ ਪੈਟੀ ਮਾਮਾ ਪੈਟੀ
ਖਿਚੜੀ, ਦਾਲ ਚੌਲ।
ਅੱਜ ਅਸੀਂ ਖਿਚੜੀ ਪਾਈ ਹੈ। ਠੰਡ ਬਹੁਤ ਹੈ, ਸਾਰੇ ਪਾਸੇ ਧੁੰਦ ਹੀ ਧੁੰਦ ਹੋਈ ਪਈ ਹੈ, ਬੱਦਲ ਬਣੇ ਪਏ ਆ।
ਇਹ ਦੇਸੀ ਬਾਸਮਤੀ ਰਾਈਸ। ਇੱਧਰ ਆਜੋ ਕਾਕੇ। ਤੂੰ ਉੱਤੇ ਹੀ ਲੱਗ ਪਈ ਹੈ ਮੈਡਮ, ਇੱਧਰ ਆ। ਪਿਆਜ਼, ਗੰਢੇ।
ਅੱਜ ਆਂਡਾ ਵੇਖੀਏ, ਆਂਡਾ ਦਿੱਤਾ ਕਿ ਨਹੀਂ।
ਆਂਡਾ ਦੇਤਾ ਸੀਗਾ, ਚੱਕ ਕੇ ਲੈ ਗਿਆ, ਵੀਡੀਓ ਨਹੀਂ ਬਣਾਈ। ਇੱਕ ਸ਼ਾਮੀ ਦਿੱਤਾ ਸੀਗਾ। ਚੱਕ ਕੇ ਲੈ ਗਿਆ ਸੀ ਮੈਂ, ਚੱਕ ਕੇ ਦਿੱਤਾ। ਇੱਕ ਸਵੇਰੇ ਦਿੱਤਾ ਸੀ, ਉਹ ਵੀਡੀਓ ਨਹੀਂ ਬਣਾਈ। ਖਿਲਾਰ ਦਿੰਦੇ ਆ। ਸਵੇਰੇ ਸਵੇਰੇ ਰੋਟੀਆਂ ਪਾਈਆਂ ਭਿਉਂ ਕੇ ਗਰਮ ਪਾਣੀ 'ਚ, ਉਹ ਖਾ ਲੀਆਂ, ਹੁਣ ਇਹਨਾਂ ਨੂੰ ਆ ਪਾਇਆ।
ਉਹ ਮਿੱਟੀ 'ਚ ਖੇਡੀ ਜਾਂਦਾ।
ਮੰਨੇ ਮੰਨੇ।
ਇੱਧਰ ਨਾ, ਜਿੱਧਰ ਰੱਖੀ।
ਚਾਚ।
ਬਾਏ ਕਰ ਦੋ ਕੇ ਬਾਏ ਬਾਏ ਕਰ ਦੋ।
ਕਦੀ ਕਦੀ ਬਾਈ ਉਧਰ ਨੂੰ ਮੂੰਹ ਕਰਕੇ,
ਬਾਏ।
ਇੱਧਰ ਇੱਧਰ ਮੂੰਹ ਕਰਕੇ ਕਿ ਗਾਇਸ ਬਾਏ।
ਉਧਰ
ਬਾਏ ਬਾਏ।
ਬਾਈ ਕਰ, ਹੱਥਾਂ ਨਾਲ, ਹੱਥਾਂ ਨਾਲ।
ਬਾਏ ਬਾਏ।
ਗੈਟ।
ਗੈਸ ਗੈਸ ਇਹ ਗੈਸ ਗੈਸ ਗੈਸ। ਦੇਖੋ ਨਾ ਮੈਨੂੰ ਤਾਂ ਕੁੱਤੀ ਨਾ ਜਨਾ ਬਈ ਮੱਚ ਪੇੜ ਮਾਰੂ ਤੇ ਜ਼ਿਆਦਾ ਬੋਲਣੀ।
ਧੁੱਪ ਨਹੀਂ ਨਿਕਲੀ, ਧੁੰਦ ਉਵੇਂ ਹੀ ਆ, ਠੰਡ ਪੂਰੀ। ਦੋ ਦਿਨ ਹੋ ਗਏ ਧੁੱਪ ਨਹੀਂ ਨਿਕਲੀ। ਰਾਤੀ ਪਾਇਆ ਸੀਗਾ ਲਸਣ ਪਿਆਜ਼ ਪੂਰੀ, ਤੁਸੀਂ ਵੇਖਿਆ ਹੋਣਾ। ਹੁਣ ਇਹਨਾਂ ਨੂੰ ਪਹਿਲਾਂ ਰੋਟੀਆਂ ਪਾਤੀਆਂ ਸੀ ਭਿਓ ਕੇ ਗਰਮ ਪਾਣੀ ਨਾਲ, ਹੁਣ ਪਾਏ ਚੌਲ, ਖਿਚੜੀ ਖੁਚੜੀ ਤੇ ਹੋਰ ਪਿਆਜ਼, ਲਸਣ, ਗਰਮ ਚੀਜ਼ਾਂ, ਠੰਡ ਤੋਂ ਬਚੇ ਰਹਿਣ।
ਪਿਆਜ਼। ਉਹ ਕੁੱਕੜੀ।
ਸਵੇਰੇ ਰਾਤੀ ਇੱਕ ਆਂਡਾ ਦਿੱਤਾ ਕੁੱਕੜੀ ਨੇ, ਸਵੇਰੇ ਇੱਕ ਇਹਨੇ ਦਿੱਤਾ ਜਿਹੜੀ ਆ ਚੱਲੀ ਆ ਆ ਲਾਲ ਕੁੱਕੜੀ ਨੇ, ਤੇ ਹੁਣ ਉਹ ਆਂਡਾ ਦੇਣ ਚੱਲੀ ਦੂਜੀ ਆਹ ਵਾਲੀ ਲਾਲ ਵਾਲੀ। ਆਂਡੇ ਦੀ ਵੀਡੀਓ ਨਹੀਂ ਪਾਈ ਦੀ, ਜਦੋਂ ਥੋੜ੍ਹੀਆਂ ਵਾਹਵਾ ਹੋ ਗਈਆਂ ਫਿਰ ਆਂਡੇ ਦੀ ਵੀਡੀਓ ਪਾਇਆ ਕਰਾਂਗੇ। ਕਰੀ ਨੇ ਆਂਡਾ ਦਿੱਤਾ, ਰਾਤੀ ਵੀ ਦਿੱਤਾ, ਸਵੇਰੇ ਵੀ, ਹੁਣ ਇਹ ਦੇਣ ਚੱਲੀ।
ਚਲੋ ਫਿਰ।
ਮੁਰਗੀਆਂ ਥੋੜ੍ਹੀਆਂ ਕਿਉਂਕਿ ਛੱਤ 'ਤੇ ਹੀ ਅਸੀਂ ਬਣਾਇਆ। ਮੁਰਗੀਆਂ ਜ਼ਿਆਦੀਆਂ ਹੋਈਆਂ ਨਾ ਫਿਰ ਠੰਡ 'ਚ ਆਂਡੇ ਦੀ ਪ੍ਰੋਡਕਸ਼ਨ ਵੀ ਘਟਾ ਦਿੰਦੀਆਂ।
ਬਾਏ।
ਨਾ ਦੇ ਧੌਣ ਘਮਾਉਂਦਾ
ਇੱਧਰ ਅਮੀਰੀ ਤੇ ਬਣਾਇਆ ਰੋਟੀ ਬੜੀ ਬਤਾ।
ਮਜਾਨੀ ਬਾਏ। ਨਾਜ ਡਿੱਗ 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 ਮਰ ਜਾ, ਮਰ ਜਾ ਮੈਂ।
ਉਹ ਉਧਰ ਕੁੱਕੜ ਕਿੰਨੀ।
ਸੀ। ਲੈ ਇਧਰ ਕੱਲਾ ਹੀ ਲੱਗਿਆ ਪਿਆ। ਚਲੋ ਤੂੰ ਵੀ ਉਧਰ ਖਾ ਲੈ,
ਕੋਲਾ ਪਾਣੀ ਪਾਣੀ।
ਖਾ ਲੋ ਖਾ ਲੋ, ਪਾਣੀ ਪੀ ਲੋ।
ਪਾਣੀ ਪੀ ਲੋ।
ਬੋਲੋ ਬੋਲੋ
ਦਾਦਾ ਵੀ ਦਾਦਾ ਮਾਰੂਆ।
ਕਾਕੇ, ਇੱਧਰ ਭਜਾ ਇਹਨੂੰ, ਇਨਕੇ ਰੋਟੀ ਖਾਓ ਉਧਰ ਜਾ ਕੇ।
ਇਹਨੇ ਕਿਹਾ ਚਲੋ ਚਲੋ ਖਾਣਾ ਖਾ ਲਓ।
ਚਲੋ ਚਲੋ ਖਾਣਾ ਖਾਓ।
ਆਜੋ ਆਜੋ।
Very good, very good.
ਆਜੋ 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 ਖਾਣਾ ਖਾਓ।
ਇੱਕ ਆਂਡਾ ਦੇਣ ਗਈ ਆ, ਚਾਰ ਮੁਰਗੀਆਂ ਆ ਰਹੀਆਂ, ਕੁੱਕੜ ਆਪਦੀ ਮਸਤੀ ਮਾਰੀ ਜਾਂਦਾ। ਜਦੋਂ ਮੁਰਗੀ ਨੇ ਆਂਡਾ ਦੇਣਾ ਹੋਵੇ ਉਦੋਂ ਭਾਵੇਂ ਕੁਛ ਹੀ ਪਾਈ ਜਾਓ, ਉਹ ਨਹੀਂ ਖਾਂਦੀਆਂ।
ਜਾ ਦੇਖ ਕੇ ਆਓ ਨਾਜੂ।
ਆਡਾ ਦੇ ਦੋ, ਆਡਾ ਆਡਾ ਆਡਾ।
ਲਓ
ਆਡਾ ਦੇ ਦੋ, ਆਡਾ ਆਡਾ।
ਕੀ ਕਰਨਾ ਅੰਡੇ ਦਾ ਹੈ ਨਾਜ?
ਮੰਮੀ।
ਖਾਣਾ ਹੈ।
ਇੱਧਰ ਆਇਆ ਪੁੱਤ, ਦੇਣ ਦੇ ਆਂਡਾ ਨੂੰ, ਬਾਹਰ ਆ ਜਾਊਗੀ ਭੱਜ ਕੇ। ਆ ਜਾਓ, ਇੱਧਰ ਆਇਓ। ਆਏ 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 ਆਏ।
ਹੱਥ ਹੱਥ ਲਾ ਦੋ, ਹੱਥ ਹੱਥ ਲਾ ਦੋ ਕਿ ਖਾ ਲੋ, ਖਾ ਲੋ।
ਨਾ ਜਨ ਕੁੱਟ
ਇਹਨੂੰ ਮੁਰਗੀ ਦੀ ਪਛਾਣ ਵੀ ਹੈ ਵੀ ਕਿਹੜੀ ਨਹੀਂ ਮਾਰਦੀ। ਮਾਰਨਾ ਨਹੀਂ ਨਾ ਕਾਕੇ,
ਨਹੀਂ
ਕੁੱਟ ਗਏ।
ਨਾ ਨਾ ਕੁੱਟਣਾ ਨਹੀਂ। ਕਿਉਂ ਪੁੱਤ?
ਨਹੀਂ ਕੁੱਟਣਾ, ਨਹੀਂ ਨਹੀਂ, ਨਾਜ ਨਾ।
ਖਾਣ ਦੇ ਕਾਕੇ, ਖਾਣ ਦੇ।
ਕਿ ਖਾ ਲੋ, ਖਾ ਲੋ।
ਖਾ ਲਾ ਤੂੰ ਵੀ, ਤੈਨੂੰ ਭੁੱਖ ਨੀ ਲੱਗੀ?
ਨੇ ਮਾਰੋ ਟੱਪ।
ਨਹੀਂ ਥੱਪੜ ਮਾਰਨਾ।
ਉਹ ਵੇ ਉਹਨੂੰ ਮਾਰਦੀ ਆ ਕੁਕੜੀ। ਤੇ ਨੋ ਨੋ, ਮਾਰਨਾ ਨਹੀਂ, ਲੜਾਈ ਨਹੀਂ ਕਰਨੀ। ਨੋ ਨੋ ਨੋ, ਇੱਧਰ ਆ ਜਾ
ਮਾਰਨਾ ਨਹੀਂ, ਮਾਰਨਾ ਨਹੀਂ, ਨਹੀਂ।
ਨਾਜ।
ਤੋਤੇ ਆ ਵੀ ਤੋਤਿਆ ਤੋਤਿਆ।
ਕਿਵੇਂ ਕਰਨੀ ਮੈਂਟਲ ਮੈਂਟਲ
ਮਾਰ ਮੰਨਿਆ ਮਾਰਿਆ
ਕਿੰਨਾ? ਹਾਂ
ਕੁਕੂ ਮਾਰਿਆ ਉਹਨੇ ਮਾਰੀ ਏ
ਹਾਂ,
ਨਾ ਪੁੱਤ,
ਕੀ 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 ਕੀ।
ਚੱਲ ਓਏ, ਉਹਨਾਂ ਕੋਲ ਭੱਜੇ। ਚੱਲ ਚੱਲ ਉਧਰ, ਖਾ ਲੈ, ਚੱਲ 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 ਚੱਲ।
ਕੁੱਕੜ ਰੱਜਿਆ ਹੋਇਆ।
ਚਲੋ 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 ਮੰਮਾ ਬਾਡੇ।
ਇਹਨੇ ਰੋਟੀਆਂ ਖਾ ਲਈਆਂ ਨਾ ਪਹਿਲਾਂ।
ਇਹਨਾਂ ਦੀ ਕਿਹੜੀ ਮੰਮਾ ਮੰਮਾ ਮਾਰਦੀ।
ਲੈ ਹੁਣ ਉਹ ਉਠਾਊਗੀ ਉਹਨੂੰ। ਉਹ ਆਂਡਾ ਦੇਣ ਬੈਠੀ ਤਾਂ ਹੋਣਾ ਇਹ ਇਹ ਕਹਿੰਦੀ ਮੈਂ ਦਊਂਗੀ, ਉਠਾਊਗੀ ਉਹਨੂੰ।
ਮੰਮਾ ਜੀ ਖੜਾ ਹੋ, ਮੰਮਾ ਖੜਾ ਇੱਥੇ।
ਹਾਂਜੀ, ਉਹਨੇ ਕਿਹਾ ਬਾਹਰ ਆ ਜਾ, ਉਹਨੂੰ ਆਂਡਾ ਦੇਣ ਦੇ ਦੋ। ਚੁੰਝਾ ਮਾਰੀ ਜਾਂਦੀ ਉਹਨੂੰ।
ਓਏ ਮੈਂ ਲੱਗਦਾ ਧੁੱਪ
ਨਹੀਂ
ਮੈਨੂੰ ਲੱਗਦਾ ਦੋਨਾਂ ਨੇ ਦੇਣੇ ਆ।
ਨਹੀਂ ਮਾਰਨਾ ਨਹੀਂ ਤੋਤੇ ਬਿੱਲੀ ਆ। ਮਾਰਨਾ ਨਹੀਂ ਤੋਤੇ ਬਿੱਲੀ ਆ।
ਇੱਧਰ ਆ ਪੁੱਤ, ਇੱਧਰ।
ਨਹੀਂ ਮਾਰਨਾ ਨਹੀਂ ਤੋਤੇ ਬਿੱਲੀ ਆ।
ਦਾਲ ਪੈ ਲੈਣਾ ਚੰਗਾ ਹੀ ਨਾ।
ਇੱਧਰ ਖੇਤ ਆ, ਉਹ ਗੰਦਾ ਨਾਲਾ ਹੈ।
ਆ ਚੰਗਾ ਨਾ ਆ ਮੰਮੀ।
ਇਹਦੇ 'ਚ ਸਬਜ਼ੀਆਂ ਬੀਜੀਆਂ ਸੀ, ਪਰ ਕੁੱਕੜ ਨੇ ਹੋਣ ਨਹੀਂ ਦਿੱਤੀਆਂ।
ਆੜੀਆ।
ਮੰਮੀ ਘਰੇ ਬੈਠਾ ਅੰਦਰ ਖਾਈ ਜਾਂਦੇ ਨੇ। ਉਹ ਸਾਡਾ ਗੰਦਾ ਲਾਲਾ, ਸਾਡਾ ਚੰਗਾ ਲਾਲਾ।
ਕੁੱਕੜ ਪਤਾ ਨਹੀਂ ਕਿਉਂ ਨਹੀਂ ਖਾਈ ਜਾਂਦਾ ਸੀ ਕੁਛ।
ਕੁੱਕੜ ਰੱਜਿਆ।
ਆੜੀਆ ਆ ਲੈ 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 ਲੈ।
ਅੱਛਾ।
ਜੋ।
ਕੁੱਕੜ ਕੁੱਕੜ।
ਆ ਜਾ ਆ ਜਾ ਆ ਜਾ। ਲਾਲੂ ਪਾਟਾ ਪਾੜੋ। ਆੜੀਆ।
ਨਾ ਨਾ ਨਾ, ਇੱਧਰ ਆਇਆ।
ਫੜ ਲਾ, ਡਿੱਗ ਨਾ ਪਵੇ।
ਪਾਪਾ ਇਹ ਟੁੱਟੀ ਕਰ ਲਈ। ਓ ਪਾਪਾ ਓਏ
ਕੀ ਹੋਇਆ?
ਟੁੱਟੀ ਕਰ ਲਈ।
ਕਿੰਨੇ ਕੀਤੀ ਪੋਟੀ?
ਕੁੱਕੂ।
ਕੁੱਕੂ ਨੇ ਪੋਟੀ ਕਰ ਲਈ।
ਅੱਛਾ।
ਇੱਧਰ ਆ, ਇੱਧਰ ਇੱਧਰ।
ਮਮਾ ਚਾਕੇ ਮਮਾ।
ਇੱਧਰ ਆ, ਚੱਲ ਉੱਧਰ।
ਮਮਾ ਚਾਕੇ ਮਮਾ। ਚਾਕੇ ਬੱਦਾ ਚਾੜਾ ਚਾਕੇ ਮਾਰੂਆ।
ਮੈਂ ਕਿਉਂ ਜੁੱਤੀ ਕੱਸ ਕੇ ਬੈਠੀ ਹਾਂ?
ਇੱਧਰ ਪੁੱਤੋ, ਗਿੱਗ ਜਾਏਗਾ।
ਬੂ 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 ਬੂ।
ਉਹ ਇਹ ਜਾ।
ਆ ਇਹਨੇ ਡਿੱਗਣਾ, ਇਹਨੇ ਡਿੱਗਣਾ ਤੇ ਅੱਜ।
ਨਵੇਂ ਸਾਲ ਡਿੱਗਦੀ ਰਹੂਗੀ। ਅੱਜ ਹੈਪੀ ਨਿਊ ਇਅਰ ਤੇ ਕਹਿ ਦੋ, ਹੈਪੀ ਨਿਊ ਇਅਰ ਤੇ ਕਹਿ ਦੋ। Guys, happy new year. Guys, happy new year.
ਪਾਪਾ ਮੇਰੀ ਟੱਗ।
ਨਾ ਬੋਲੋ ਨਾ।
ਟੱਗ ਨਾ।
Guys, happy new year.
ਟੱਗ।
Mummy, guys, happy new.
ਹੂੰ।